ਤੁਸੀਂ ਦੇਖ ਰਹੇ ਹੋ ਚੈਨਲ Chakki Raha ਤੇ ਦੇਸ਼ ਵਿਦੇਸ਼ ਤੋਂ ਲੈ ਕੇ ਦੁਨੀਆ ਦੇ ਹਰ ਕੋਨੇ ਤੋਂ ਭਾਰਤ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਕਈ ਗੇੜਾਂ ਦੇ ਵਿੱਚ, ਤੇ ਪੰਜਾਬ ਦੇ ਵਿੱਚ ਇੱਕ ਆਉਣ ਵਾਲੀ 1 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਦੇ ਪਰ ਸਭ ਦੀਆਂ ਨਜ਼ਰਾਂ ਜਿਹੜੀਆਂ ਹੈਗੀਆਂ ਨੇ ਬੜੀ ਬਰੀਕੀ ਦੇ ਨਾਲ, ਬੜੀ ਤੀਖਣ ਬੁੱਧੀ ਦੇ ਨਾਲ ਟਿਕੀਆਂ ਹੋਈਆਂ ਨੇ। ਅੱਜ ਅਸੀਂ ਜਿਸ ਲੋਕ ਸਭਾ ਪੰਜਾਬ ਦੇ ਹਲਕੇ ਦਾ ਵਿਸ਼ਲੇਸ਼ਣ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ, ਉਹ ਹਲਕਾ ਹੈ ਪਟਿਆਲਾ, ਜਿਹਨੂੰ ਸ਼ਾਹੀ ਹਲਕਾ ਵੀ ਕਿਹਾ ਜਾਂਦਾ, ਜਿੱਥੋਂ ਕੈਪਟਨ ਅਮਰਿੰਦਰ ਸਿੰਘ ਦੋ ਵਾਰੀ ਮੁੱਖ ਮੰਤਰੀ ਵੀ ਰਹੇ ਨੇ। ਅਤੇ ਇਸ ਲੋਕ ਸਭਾ ਹਲਕੇ ਦੇ ਵਿੱਚ ਬਾਕੀ ਲੋਕ ਸਭਾ ਹਲਕਿਆਂ ਦੇ ਵਾਂਗੂ 9 ਜਿਹੜੇ ਹਲਕੇ ਪੈਂਦੇ ਨੇ, ਤੇ ਪਰ ਸਮੀਕਰਨ ਜਿਹੜੇ ਹੈਗੇ ਨੇ ਇਸ ਵਾਰ ਕਾਫੀ ਬਦਲੇ ਹੋਏ ਨੇ, ਕਿਉਂਕਿ ਕੁਝ ਉਮੀਦਵਾਰ ਬਦਲ ਕੇ ਦੂਜੀਆਂ ਪਾਰਟੀਆਂ ਵਿੱਚ ਚਲੇ ਗਏ ਨੇ ਤੇ ਕੁਝ ਦੂਜੀਆਂ ਪਾਰਟੀਆਂ ਵੱਲੋਂ ਆ ਕੇ ਖੜ ਗਏ ਨੇ। ਤੇ ਮੈਂ ਮੋਟਾ-ਮੋਟਾ ਉਮੀਦਵਾਰਾਂ ਦਾ ਜ਼ਿਕਰ ਕਰਾਂ, ਸਭ ਤੋਂ ਜਿਹੜੇ ਪਿਛਲੀ ਵਾਰ ਦੇ ਲੋਕ ਸਭਾ ਦੇ ਜੇਤੂ ਸੀ, ਉਹ ਸੀ ਮਹਾਰਾਣੀ ਪ੍ਰਨੀਤ ਕੌਰ, ਜਿਹੜੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਧਰਮ ਪਤਨੀ ਨੇ। ਉਹ ਪਿਛਲੀ ਵਾਰ ਕਾਂਗਰਸ ਦੇ ਉਮੀਦਵਾਰ ਸੀ, ਇਸ ਵਾਰ ਪਰ ਪਾਲਾ ਬਦਲ ਕੇ ਉਹ ਬੀਜੇਪੀ ਦੇ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਕਿਸੇ ਸਮੇਂ ਆਪ ਦੇ ਵਿੱਚ 2014 ਦੀ ਇਲੈਕਸ਼ਨ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਕੇ ਜਿੱਤੇ ਡਾਕਟਰ ਧਰਮਵੀਰ ਗਾਂਧੀ, ਜਿਹੜੇ ਇੱਕ ਸਮਾਜਿਕ ਸ਼ਖਸੀਅਤ ਦੇ ਵਜੋਂ ਜਾਣੇ ਜਾਂਦੇ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਪਰ ਇਸ ਵਾਰੀ ਉਹਨਾਂ ਨੂੰ ਕਾਂਗਰਸ ਨੇ ਟਿਕਟ ਦੇ ਕੇ ਲੋਕ ਸਭਾ ਹਲਕਾ ਪਟਿਆਲਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਤੇ ਇਸੇ ਤਰ੍ਹਾਂ ਅਕਾਲੀ ਦਲ ਨੇ ਇੱਕ ਨਵਾਂ ਪੱਤਾ ਖੇਡਿਆ ਹੈ, ਖਾਸ ਕਰਕੇ ਸ਼ਹਿਰੀ ਵੋਟਰਾਂ ਦੇ ਵਿੱਚ ਜੀਰਕਪੁਰ ਤੇ ਡੇਰਾਬੱਸੀ ਦੀ ਸੀਟ ਤੋਂ ਦੋ ਵਾਰੀ ਐਮਐਲਏ ਰਹੇ ਐਨ ਕੇ ਸ਼ਰਮਾ ਨੂੰ ਅਕਾਲੀ ਦਲ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਤੇ ਆਪ ਨੇ ਡਾਕਟਰ ਬਲਵੀਰ ਸਿੰਘ, ਜਿਹੜੇ ਕਿ ਪੰਜਾਬ ਦੇ ਮੰਤਰੀ ਵੀ ਨੇ, ਉਹਨਾਂ ਦੇ ਉੱਪਰ ਆਪਣਾ ਦਾਅ ਖੇਡਿਆ ਹੈ, ਤਾਂ ਕਿ ਸ਼ਾਇਦ ਕਿਸੇ ਉਹਨਾਂ ਦੀ ਸ਼ਖਸੀਅਤ ਦਾ ਤੇ ਉਹਨਾਂ ਦੇ ਜਿਹੜਾ ਰੁਤਬਾ, ਉਹਦਾ ਕਿਤੇ ਨਾ ਕਿਤੇ ਪ੍ਰਭਾਵ ਨੂੰ ਵਰਤਿਆ ਜਾ ਸਕੇ। ਹੁਣ ਕਰਦੇ ਹਾਂ ਵਿਸ਼ਲੇਸ਼ਣ। ਹਾਲਾਤ ਇਹ ਸਿਤਮ ਇਹ ਨੇ ਵੀ ਡਾਕਟਰ ਧਰਮਵੀਰ ਗਾਂਧੀ ਆਉਣ ਤੱਕ ਮਹਾਰਾਣੀ ਪ੍ਰਨੀਤ ਕੌਰ ਤੇ ਡਾਕਟਰ ਬਲਵੀਰ ਸਿੰਘ ਆਪ ਦੇ ਉਮੀਦਵਾਰ ਦੇ ਵਿੱਚ ਹੀ ਜਿਹੜੀ ਹੈਗੀ ਹੈ ਕਸ਼ਮਕਸ਼ ਤਿੱਖੀ ਸੀ। ਜਦੋਂ ਕਾਂਗਰਸ ਨੇ ਟਿਕਟ ਡਿਕਲੇਅਰ ਕੀਤੀ, ਜਦੋਂ ਡਾਕਟਰ ਧਰਮਵੀਰ ਗਾਂਧੀ ਇਹ ਸਾਰੇ ਸਮੀਕਰਨ ਦੇ ਵਿੱਚ ਇੱਕ ਕੋਨੇ ਦੇ ਵਿੱਚ ਆ ਖੜੇ ਹੋਏ, ਤਾਂ ਸਾਰੀ ਸਿਆਸੀ ਹਲਚਲ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ। ਪਹਿਲਾਂ ਪਹਿਲਾਂ ਕਾਂਗਰਸੀਆਂ ਨੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਟਿਕਟ ਦੇਣ ਦਾ ਵਿਰੋਧ ਵੀ ਕੀਤਾ, ਪਰ ਹਾਈ ਕਮਾਂਡ ਦੇ ਪ੍ਰੈਸ਼ਰ ਦੇ ਅੱਗੇ ਉਹ ਜ਼ਿਆਦਾ ਸਮਾਂ ਨਾ ਖੜ ਸਕੇ ਤੇ ਹੌਲੀ-ਹੌਲੀ ਇੱਕ ਇੱਕ ਕਰਕੇ ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਕਾਂਗਰਸੀ ਸੀ ਉਹ ਡਾਕਟਰ ਗਾਂਧੀ ਦੇ ਨਾਲ ਤੁਰ ਪਏ ਨੇ। ਅਤੇ ਇਸ ਗੱਲ ਦਾ ਫਾਇਦਾ ਸਾਫ਼ ਸੁਥਰੀ ਛਵੀ ਦੇ ਮਾਲਕ ਨੇ ਤੇ ਇਮਾਨਦਾਰ ਰਾਜਨੀਤੀ ਦੇ ਜਿਹੜੇ ਝੰਡਾ ਬਰਦਾਰ ਡਾਕਟਰ ਗਾਂਧੀ ਜਾਣੇ ਜਾਂਦੇ ਨੇ, ਕਿਉਂਕਿ ਜਿੱਥੇ ਉਹ ਦਿਲ ਦੀਆਂ ਬਿਮਾਰੀਆਂ ਦਾ ਇਲਾਜ ਬਹੁਤ ਥੋੜੇ ਪੈਸਿਆਂ 'ਚ ਕਰਦਾ, ਉਹਨਾਂ ਦਾ ਆਮ ਲੋਕਾਂ ਦੇ ਵਿੱਚ ਜਿਹੜਾ ਪ੍ਰਭਾਵ ਹੈ ਉਹ ਸਾਊ ਸ਼ਖਸੀਅਤ ਹੈ। ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਵੀ ਸਾਫ਼ ਸੁਥਰੀ ਛਵੀ ਦੀ ਮਾਲਕਾ, ਕੋਈ ਇਸ ਪ੍ਰਕਾਰ ਦਾ ਕੋਈ ਚਾਰਜ ਨਹੀਂ ਵੀ ਲੋਕਾਂ ਵਿੱਚ ਨਾ ਜਾ ਸਕੇ, ਪਰ ਪਾਲਾ ਜਿਹੜਾ ਬਦਲ ਕੇ ਜਿਸ ਪਾਰਟੀ ਵਿੱਚ ਗਏ ਨੇ, ਜਿਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਆ, ਉਹ ਹੈਗੀ ਆ ਬੀਜੇਪੀ, ਅਤੇ ਉਹਨਾਂ ਨੂੰ ਤਿੱਖੇ ਖਾਸ ਕਰਕੇ ਕਿਸਾਨ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉਹਨਾਂ ਦੇ ਹਲਕੇ ਦੇ ਵਿੱਚ ਇੱਕ ਤਾਜ਼ੀ ਘਟਨਾ, ਇੱਕ ਕਿਸਾਨ ਦੀ ਮੌਤ ਹੋਣ ਕਾਰਨ ਉਹਨਾਂ ਦੇ ਇੱਕ ਵਰਕਰ ਦੇ ਉੱਤੇ, ਉਹਨਾਂ ਦੇ ਇੱਕ ਲੀਡਰ ਦੇ ਉੱਤੇ ਪਰਚਾ ਵੀ ਦਰਜ ਕਰਨਾ ਪਿਆ ਪੁਲਿਸ ਪ੍ਰਬੰਧ ਨੂੰ। ਇਸੇ ਤਰ੍ਹਾਂ ਡਾਕਟਰ ਬਲਬੀਰ ਦੀ ਕੰਪੇਨ, ਜਿੱਥੇ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਜਿਹੜੇ ਹੈਗੇ ਆ, ਕਿਉਂਕਿ ਸਾਰੇ ਐਮਐਲਏ ਪਟਿਆਲੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਉਸ ਪ੍ਰਕਾਰ ਦਾ ਰੰਗ ਡਾਕਟਰ ਬਲਬੀਰ ਅਜੇ ਹਲਕਿਆਂ ਵਿੱਚ ਨਹੀਂ ਦਿਖਾ ਸਕੇ ਜਿਸ ਪ੍ਰਕਾਰ ਦਾ ਸਰਕਾਰ ਦਾ ਰੰਗ ਹੁੰਦਾ ਜਾਂ ਸਰਕਾਰ ਦਾ ਇੱਕ ਰੁਤਬਾ ਦਿਖਦਾ ਹੁੰਦਾ। ਕਿਤੇ ਨਾ ਕਿਤੇ ਅਜੇ ਵੀ ਜਿਹੜੇ ਪਿਛੜੇ ਨਜ਼ਰ ਆ ਰਹੇ ਨੇ। ਤੇ ਐਨਕੇ ਸ਼ਰਮਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਸ਼੍ਰੋਮਣੀ ਅਕਾਲੀ ਦਲ ਇਸ ਵਾਰ ਸ਼ਾਇਦ ਜਿੱਤਣ ਲਈ ਨਹੀਂ, ਵੋਟ ਪਰਸੈਂਟੇਜ ਨੂੰ ਉੱਪਰ ਲੈ ਕੇ ਜਾਣ ਲਈ ਲੜਾਈ ਲੜ ਰਿਹਾ। ਯਾਨੀ ਮੁੱਖ ਮੁਕਾਬਲਾ ਜਿਹੜਾ ਹੈਗਾ, ਚਿਹਰੇ ਵਜੋਂ ਉੱਭਰੇ ਨੇ, ਜਿਹੜੇ ਜੇਤੂ ਰੱਥ ਦੇ ਸ਼ਾਹ ਸਵਾਰ ਨੇ, ਉਹ ਡਾਕਟਰ ਧਰਮਵੀਰ ਗਾਂਧੀ ਨੇ। ਉਹਨਾਂ ਦਾ ਮੁਕਾਬਲਾ ਡਾਕਟਰ ਬਲਬੀਰ ਤੇ ਮਹਾਰਾਣੀ ਪ੍ਰਨੀਤ ਕੌਰ ਨਾਲ ਦੇਖਿਆ ਜਾ ਰਿਹਾ। ਪਰ ਮਹਾਰਾਣੀ ਪ੍ਰਨੀਤ ਕੌਰ ਦਾ ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਆ, ਗ੍ਰਾਫ ਜਿਹੜਾ ਹੈਗਾ ਦਿਨੋਂ ਦਿਨ ਥੱਲੇ ਹੁੰਦਾ ਜਾ ਰਿਹਾ ਤੇ ਮੁੱਖ ਮੁਕਾਬਲਾ ਜਿਹੜਾ ਹੁਣ ਨਿਖਰ ਕੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਪਟਿਆਲੇ ਦੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ, ਉਹ ਆਪ ਤੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ ਜੀ ਦੇ ਹੀ ਵਿਚਾਲੇ ਰਹਿ ਗਿਆ। ਅਤੇ ਐਨਕੇ ਸ਼ਰਮਾ ਜੀ ਅਜੇ ਕਿਉਂਕਿ ਉਹ ਬਿਲਕੁਲ ਹੀ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਦੇ ਵਿੱਚ ਜ਼ਿਆਦਾ ਐਕਟਿਵ ਰਹੇ ਨੇ, ਬਾਕੀ ਹਲਕਿਆਂ ਦੇ ਵਿੱਚ ਅਕਾਲੀ ਵਰਕਰਾਂ ਨੂੰ ਤੋਰਨਾ, ਅਕਾਲੀ ਵਰਕਰਾਂ ਨੂੰ ਨਾਲ ਲੈ ਕੇ ਤੋਰਨ ਦੇ ਵਿੱਚ ਉਹ ਸਿਰਤੋੜ ਯਤਨ ਤਾਂ ਕਰ ਰਹੇ ਨੇ, ਪਰ ਉਸ ਪ੍ਰਕਾਰ ਦੀ ਸਫਲਤਾ ਜੀ ਉਹਨਾਂ ਨੂੰ ਵੀ ਨਹੀਂ ਮਿਲਦੀ ਨਜ਼ਰ ਆ ਰਹੀ। ਸੋ ਇਹ ਸਾਰੇ ਸਮੀਕਰਨ ਦੇਖਣੇ ਪੈਣਗੇ ਤੇ ਜਿੱਤ ਦੀ ਬਾਜੀ ਉਹਦੇ ਹੱਥ ਹੋਏਗੀ ਜਿਹਨੂੰ ਵੋਟਾਂ ਵੱਧ ਪੈਣਗੀਆਂ। ਤੁਸੀਂ ਇਸੇ ਤਰ੍ਹਾਂ ਦਾ ਵਿਸ਼ਲੇਸ਼ਣ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ, ਚੈਨਲ Chakki Raha ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਅਗਲੇ ਹਲਕੇ ਦਾ ਵਿਸ਼ਲੇਸ਼ਣ ਲੈ ਕੇ ਤੁਹਾਡੇ ਨਾਲ ਜੁੜਾਂਗੇ। ਉਦੋਂ ਤੱਕ ਦੇਖਦੇ ਰਹੋ ਚੈਨਲ Chakki Raha।